Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਜੇ ਮੋਦੀ 'ਚ ਹਿੰਮਤ ਹੈ ਤਾਂ ਬਾਦਲ ਪਰਿਵਾਰ ਖਿਲਾਫ ਹੀ ਬਿਠਾਇਆ ਜਾਵੇ ਕਮਿਸ਼ਨ ਆਫ ਇਨਕੁਆਇਰੀ। ਜੀ ਹਾਂ, ਬਾਦਲਾਂ ਨੇ punjab 'ਚ ਖੂਬ ਲੁੱਟ ਕੀਤੀ ਹੈ। ਇਹ ਕਹਿੰਦੇ ਹੋਏ Sukhpal Khaira ਨੇ ਮੰਗ ਕੀਤੀ ਕਿ ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਰਾਬਰਟ ਵਾਡਰਾ ਖਿਲਾਫ ਜਾਂਚ ਦੇ ਹੁਕਮ ਦਿੱਤੇ ਨੇ, ਉਸੇ ਤਰੀਕੇ ਨਾਲ ਬਾਦਲ ਪਰਿਵਾਰ ਖਿਲਾਫ ਵੀ ਦਿੱਤੇ ਜਾਣ।
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਹਰਿਆਣਾ ਦੇ ਵਿੱਚ ਰਾਬਰਟ ਵਡਰਾ ਦੇ ਖਿਲਾਫ ਕਮਿਸ਼ਨ ਆਫ ਇਨਕੁਆਇਰੀ ਬਿਠਾਇਆ ਬੀਜੇਪੀ ਸਰਕਾਰ ਨੇ, ਜਿੱਦਾਂ ਦੀ ਹਰਿਆਣੇ ਦੇ ਇਲਜ਼ਾਮ ਲੱਗ ਰਹੇ ਨੇ, ਉਹਦੇ ਨਾਲੋਂ ਵੱਧ ਲੁੱਟ ਬਾਦਲ ਦੇ ਪਰਿਵਾਰ ਨੇ punjab ਦੇ ਵਿੱਚ ਪਿਛਲੇ 8.5 ਸਾਲ ਦੇ ਵਿੱਚ ਕੀਤੀ ਹੈ। ਉਹੀ ਮਾਸਟਰ ਪਲਾਨਸ ਚੇਂਜ ਕੀਤੇ ਨੇ, ਉਹੀ ਰੀਅਲ ਏਸਟੇਟ ਜਾਇੰਟਸ, ਜਿਹੜੀਆਂ ਵੱਡੀਆਂ ਰੀਅਲ ਏਸਟੇਟ ਕੰਪਨੀਆਂ, ਉਹਨਾਂ ਨੂੰ ਫਾਇਦਾ ਦਿੱਤਾ ਵਾ, ਚੇਂਜ ਆਫ ਲੈਂਡ ਯੂਜ਼ ਦੇ ਵਿੱਚ ਘਪਲਾ ਵਾ, ਹਜ਼ਾਰਾਂ ਕਰੋੜਾਂ ਦਾ punjab ਦੇ ਵਿੱਚ ਜਿਹੜਾ ਉਹ ਖਜ਼ਾਨੇ ਦੀ ਲੁੱਟ ਕਰਵਾਈ ਹੈ ਇਸ ਪਰਿਵਾਰ ਨੇ ਦੀ ਮਿਲੀ ਭੁਗਤ ਨਾਲ। ਇੱਕ ਬਹੁਤ ਡੂੰਘਾ ਨੈਕਸਸ ਲੈਂਡ ਮਾਫੀਆ ਔਰ ਬਾਦਲ ਪਰਿਵਾਰ ਦਾ ਪਿਛਲੇ ਕਾਫੀ ਸਮੇਂ ਤੋਂ ਡਿਵੈਲਪ ਹੋਇਆ। ਜਿੱਦਾਂ ਦੀ inquiry, commission of inquiry BJP government ਨੇ ਹਰਿਆਣੇ 'ਚ ਬਿਠਾਈ ਆ, ਅਗਰ ਮੋਦੀ ਸਾਹਿਬ, ਅਗਰ ਤੁਹਾਡੇ ਵਿੱਚ ਵਾਕਈ ਹਿੰਮਤ ਆ, ਤੁਸੀਂ ਵਾਕਈ ਭ੍ਰਿਸ਼ਟਾਚਾਰ ਦੇ ਖਿਲਾਫ ਲੜਨਾ ਚਾਹੁੰਦੇ, ਤਾਂ ਉਦਾਂ ਦੀ ਇੱਕ commission of inquiry by either retired judge of the Supreme Court ਜਾਂ ਹਾਈ ਕੋਰਟ ਬਾਦਲ ਸਰਕਾਰ ਦੀਆਂ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ ਜਿਹੜੇ ਘਪਲੇ ਨੇ ਰੀਅਲ ਏਸਟੇਟ ਨੂੰ, ਇਹਨਾਂ ਦੇ ਖਿਲਾਫ ਵੀ ਹੋਣੀ ਚਾਹੀਦੀ। ਵਰਨਾ ਇਹ ਸਮਝਿਆ ਜਾਵੇਗਾ ਕਿ it is another political vendetta drive, ਕਿਉਂਕਿ ਰਾਬਰਟ ਵਡਰਾ ਸੋਨੀਆ ਗਾਂਧੀ ਜੀ ਦੇ ਸਨ ਇਨ ਲਾਅ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋ ਤੇ ਇਹ ਜਿਹੜੇ ਭ੍ਰਿਸ਼ਟ ਅਕਾਲੀ ਲੀਡਰ ਨੇ ਬਾਦਲ ਵਰਗੇ ਟੱਬਰ ਵੱਡੇ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ, ਤਾਂ ਇਹ ਮੈਂ ਸਮਝੂੰਗਾ ਪਿਕ ਐਂਡ ਚੂਜ਼ ਤੇ ਪਾਰਟੀਜ਼ਨ ਪੋਲਿਟਿਕਸ ਹੋਵੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.